ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਤੋਕੜਾ ਗੱਬਣਾ ਵੈੜਾਂ ਤੁਹਾਨੂੰ ਚੈੱਕ ਪਾਸ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਸਸਤੇ ਭਾਅ 'ਚ ਮੱਝ ਤੁਹਾਨੂੰ ਐਂਡ ਤੇ ਦਿਖਾਵਾਂਗੇ। ਸੂਈ ਆ, ਮਗਰ ਕੱਟੀ ਵੀ ਆ। ਤੇ ਬਾਕੀ ਇਹ ਆ ਵੀ ਅੱਜ ਹੈ ਸਾਰੀਆਂ ਸੂਈਆਂ ਹੀ ਆ। ਚਲੋ ਆਪਣੀ ਇੱਥੇ ਆ ਕੇ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜੀਆਂ ਤੋਕੜਾ ਗੱਬਣਾ ਜਾ ਕੇ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ ਜੀ। ਬਾਕੀ ਤਸੱਲੀ ਆਪਣੀ ਇੱਥੇ ਕਰਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਮਿਹਰਾਂ ਜੀ ਬਾਬੇ ਨਾਨਕ ਦੀ।
ਚਲੋ ਵਧੀਆ, ਮਿਹਰਾਂ ਹੀ ਚਾਹੀਦੀਆਂ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ of Sardar Baldev Singh, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
7710382375।
ਠੀਕ ਹੈ।
ਹਾਂਜੀ।
ਅੱਜ ਗਾਵਾਂ ਹੈਗੀਆਂ ਆਪਣੇ ਕੋਲ ਤੇ ਇੱਕ ਮੱਝ ਆ।
ਤਿੰਨ ਗਾਵਾਂ ਜੀ। ਹਾਂਜੀ, ਇੱਕ ਮੱਝ ਜੇ ਤੇ ਤਿੰਨ ਗਾਵਾਂ, ਦੋ ਤੋਕੜਾਂ ਗੱਬਣਾ ਚੱਕ ਪਾ ਜੀ, ਇੱਕ ਨਹੀਂ ਜੇ, ਇੱਕ ਉਦਾਂ ਹੀ।
ਠੀਕ। ਅੱਛਾ ਅੱਛਾ, ਇੱਕ ਨਹੀਂ ਚੈੱਕ ਪਾਸ।
ਹਾਂਜੀ।
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਜਿਹੜੀ ਆਰ ਸ਼ਹਿਰ ਕ੍ਰੋਸ ਜੀ ਆ।
ਇਹ ਵੀਰ ਜੀ 3 ਮਹੀਨਿਆਂ ਦੀ ਚੱਕ ਪਾ ਜੇ, ਚੌਥਾ ਮਹੀਨਾ ਨੂੰ ਲੱਗ ਗਿਆ ਜੀ।
ਅੱਛਾ, ਤਿੰਨਾਂ ਦੀ ਚੈੱਕ ਪਾਸ ਆ।
ਹਾਂਜੀ।
ਤੇ
ਦੁੱਧ ਦੇ ਥੱਲੇ 8 ਕਿਲੋਆਂ ਤੋਂ ਵੱਧ ਹੀ ਜੇ, ਹੁਣ ਕੋਈ 7 ਮੰਨ ਕੇ ਲੱਲੇ। ਰਾਤ ਦੀਆਂ ਸਾਡੇ ਕੋਲ ਆਈਆਂ, ਉਹਨਾਂ ਨੇ ਪੱਠਾ ਨਹੀਂ ਜੇ ਕਦੇ ਮੂੰਹ ਨੂੰ ਲਾਇਆ। ਵੇਖ ਲਓ, ਖੁਰਲੀ 'ਚ ਵੰਡ ਵੀ ਪਿਆ ਜੇ, ਪੱਠੇ ਵੀ ਪਏ ਆ, ਪਰ ਡਿੰਗੀ ਜਾਣ ਡੀਆਂ ਨੇ।
ਅੱਛਾ, ਤੇ ਸੱਜਰ ਕਿੰਨੇ ਕੁ ਦੁੱਧ ਵਾਲੀ ਇੱਥੇ?
ਹਾਂਜੀ। ਸੱਜਰ ਵੀਰ ਜੀ ਉਹਨਾਂ ਕੋਲ ਜਿਹਨਾਂ ਕੋਲ ਲਈ ਆਉਂਦੇ ਵੀ 18 ਕੁ ਕਿਲੋ ਹੀ ਚੋਇਆ ਇਹ ਥੱਲੇ।
ਅੱਛਾ, ਸੂਆ ਕਿੰਨਵਾਂ ਇਹਦਾ?
ਹਾਂਜੀ। ਇਹ ਦੂਜੇ ਸੂਏ ਸੂਈ ਜੇ, ਤੀਜੇ ਵਾਸਤੇ ਗੱਭਣ ਜੇ ਗਾੜੀ।
ਠੀਕ ਹੈ, ਦੋ ਸੂਵੇ ਸੂਪੀ ਆ। ਤੇ ਬਾਕੀ ਨਿੱਕੇ ਨਿੱਕੇ ਜਿਹੇ ਸਿੰਗ ਵੀ ਇਹਦੇ ਹੈਗੇ ਆ।
ਹਾਂਜੀ। ਉੱਦਾਂ ਹੈ ਠੰਡੀਆਂ ਨੇ, ਕੁਛ ਨਹੀਂ ਆਂਦੀਆਂ,
ਅੱਛਾ,
ਡਰਦੀਆਂ ਨੇ।
ਥੋੜਾ ਡਰਦੀਆਂ ਡਰਦੀਆਂ।
ਇਹ ਚੋਂਦੇ ਸੀ ਵੀਰ ਜੀ ਉਹ ਮਸ਼ੀਨ ਨਾਲ, ਜਿੰਨਾ ਕੋਲ ਲਈਆਂ ਨੇ, ਲੋਕ ਕਹਿ ਦਿੰਦੇ ਅਸੀਂ ਫਾਰਮ ਚੋਂ ਲਿਆਂਦੀਆਂ ਨੇ।
ਅੱਛਾ ਅੱਛਾ
ਫਾਰਮ ਚੋਂ ਨਹੀਂ, ਕਿਸੇ ਘਰੋਂ ਲਈਆਂ ਨੇ। ਉਹ ਵੀਰ ਦੀ ਬਾਂਹ ਥੋੜ੍ਹੀ ਜਿਹੀ ਕਮਜ਼ੋਰੀ, ਹੈਂਡੀਕੈਪਟ ਹੀ, ਤੇ ਆਂਦਾ ਵੀ ਅਸੀਂ ਮਸ਼ੀਨ ਰੱਖੀ ਆ ਹੱਥ ਨਾਲ ਚਵਾਈ ਵਾਲੀ, ਤੇ ਉਹ ਕਰਕੇ ਤੇ ਲਈਆਂ ਇੱਕੋ ਘਰੋਂ ਹੀ ਆ ਸਾਰੀਆਂ।
ਅੱਛਾ, ਤਿੰਨੇ ਇੱਕੋ ਘਰੋਂ ਲਈਆਂ ਵਾ।
ਹਾਂਜੀ। ਤੇ ਉਹਦਾ ਕਰਕੇ ਥੋੜ੍ਹਾ ਜਿਹਾ ਡਰਦੀਆਂ ਨੇ, ਉੱਦਾਂ ਲੱਤ ਲੁੱਤ ਨਹੀਂ ਮਾਰਦੀਆਂ, ਪਹਾੜਾ ਪਾ ਕੇ ਰੱਸੀ ਪਾ ਲਓ ਤੇ ਚੋਲੋ ਜਿੱਦਾਂ ਮਰਜ਼ੀ।
ਠੀਕ ਹੈ ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ। ਆ ਪੱਠੇ ਵੇਖ ਲਓ, ਉੱਦਾਂ ਕੁੱਲੀਆਂ 'ਚ ਪਏ ਆ, ਕੁੜੀ ਨਾ ਪੱਠੇ ਖਾਣ ਡੀਆਂ ਨਾ ਵੰਡ ਖਾਣ ਡੀਆਂ, ਭਾ ਭੁੰਨੀ ਜਾਣ ਡੀਆਂ ਨੇ।
ਠੀਕ ਹੈ, ਬਾਕੀ ਉਤਰਾਂ ਇਹ ਆ ਵੀ ਚਲੋ ਰੰਗ ਰੂਪ ਦੀਆਂ ਸੋਹਣੀਆਂ ਵਾ। ਤਿੰਨ ਇੱਕੋ ਘਰੋਂ ਹੀ ਆਈਆਂ ਵਾ ਤੇ ਉਤਰਾਂ ਕੱਦ ਕਾਠ ਪਿੱਠ ਪੁੜੇ ਦੀ ਚੰਗੀ।
ਬਾਕੀ ਥੱਲਿਓਂ ਬੜੀ ਸਾਫ਼ ਆ, ਦੁੱਧ ਹੁਣ ਵੀ ਇਹਨੇ 10 ਕਿਲੋ ਦੇਈ ਜਾਣਾ ਰਮਾਨ ਨਾਲ।
ਹੌਲੀ ਹੌਲੀ ਲੈ ਜਾ, ਕੋਈ ਨੀ। ਡਰਦੀਆਂ ਡਰਦੀਆਂ ਜੀਆਂ ਵਾ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਆ, ਲੱਗ ਜਾਈਦਾ ਤੇ ਡਰ ਜਾਂਦੀਆਂ।
ਡਰਦੀ ਆ।
ਬਾਕੀ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ, ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਪੂਰੀ ਨਵਾਈ ਹੁੰਦੀ ਤੇ ਰੰਗ ਜਿਹੜਾ ਇਹਦਾ ਕਾਫੀ ਸੋਹਣਾ ਨਿਕਲਣਾ।
ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਗੱਬਣਾ ਦਾ ਇਕੱਠਾ ਨਾ ਕਰ ਲਈਏ ਦੋਵਾਂ ਦਾ ਤੇ ਕੱਲੀ ਕੱਲੀ ਦਾ ਕਰ ਦਈਏ?
ਇਹਦਾ ਹੀ ਦੱਸ ਦੋ, ਕੱਲੀ ਦਾ ਹੀ ਦੱਸ ਦੋ।
ਕੱਲੀ ਵੀਰ ਜੀ ਮੁੱਲ ਜੋ ਮਰਜ਼ੀ ਕਰ ਲਈਏ 35 40, 32,000 ਦੀ ਵੈੜ ਦੇ ਦਾਂਗੇ।
ਅੱਛਾ, 32,000 ਦੀ ਦੇ ਦੇਣੀ ਹੈ।
ਹਾਂਜੀ, ਦੁੱਧ ਇਹਨੇ 10 ਕਿਲੋ ਕਰ ਦੇਣਾ, ਜੀ ਲਾਏਗੀ ਪਰ ਫੇਰ 2-4 ਦਿਨ ਸੱਤਾਂ ਦੀ ਗਰੰਟੀ ਦੇਵਾਂਗੇ ਅਸੀਂ।
ਹੁਣ 8 ਕਿਲੋ ਹੈਗਾ ਪੱਕਾ ਦੁੱਧ? 7 ਕਿਲੋ।
ਹਾਂਜੀ, ਹਾਂ, ਅੱਠ ਹੀ ਹੋਏਗਾ, ਸੱਤਾਂ ਦੀ ਗਰੰਟੀ ਤੇ ਕੋਈ ਇਹ ਚੌਥਾ ਮਹੀਨਾ ਇਹਨੂੰ ਲੱਗਾ ਜੇ ਗਾੜੀ।
ਅੱਛਾ, 7 ਕਿਲੋ ਹੁਣ ਜਿਹੜਾ ਦੁੱਧ ਕਹਿੰਦੇ ਵੀ ਹੈਗਾ ਤੇ ਚੌਥੇ ਮਹੀਨਾ ਜਿਹੜਾ ਲੱਗ ਗਿਆ, ਤਿੰਨਾਂ ਦੀ ਗੱਭਣ ਆ।
ਬਾਕੀ ਸਿੱਧੀ ਗਾਡਰ ਵਰਗੀ ਆ ਕੋਈ
ਬਾਕੀ ਕੱਦ ਕਾਠ, ਬੋਡੀ ਸਟਰਕਚਰ ਚਲੋ ਚੰਗਾ ਆ।
ਹਾਂਜੀ,
ਤੇ ਆ ਜਿਹੜੀ ਜੇ?
ਇਹਦੇ ਥੱਲੇ ਵੀਰ ਜੀ ਦੁੱਧ 9 ਕਿਲੋ ਜੇ, ਇਹ ਵੀ ਅਸੀਂ ਸੱਤਾਂ ਦੀ ਗਰੰਟੀ ਦੇਵਾਂਗੇ ਕਿਉਂ ਇਹਨਾਂ ਨੇ ਕੱਲ੍ਹ ਦੇ ਪੱਠੇ ਨਹੀਂ ਖਾਦੇ, ਕਿਸੇ ਦੇ ਘਰ ਜਾ ਕੇ ਕਿਲੋ ਦਾ ਅੱਧਾ ਕਿਲੋ ਦਾ ਫਰਕ ਪੈ ਗਿਆ, ਮੁੜ ਕੇ ਲੋਕ ਲਾਮਾ ਦਿੰਦੇ ਆ। ਇਹ 7 ਕਿਲੋ ਦੀ ਗਰੰਟੀ ਤੇ ਕੋਈ ਲੱਲੇ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਇਹ ਗੱਭਣ ਨਹੀਂ ਜੀ।
ਤੇ ਇਹ ਗੱਭਣ ਨਹੀਂ ਆ, ਇਹ ਚੈੱਕ ਪਾਸ ਨਹੀਂ ਆ।
ਹਾਂਜੀ ਹਾਂਜੀ, ਨਹੀਂ ਇਹ ਵੀਰ ਜੀ ਬਣੀ ਨਹੀਂ ਅਜੇ, ਇਹਨੇ ਸੂਈ ਨੂੰ ਥੋੜਾ ਟਾਈਮ ਹੋਇਆ।
ਅੱਛਾ, ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ।
ਹਾਂਜੀ
ਲੈ ਜਾ ਤੋਰ ਤੋਂ, ਇਹ ਨਹੀਂ ਗਾੜੀ ਬਣੀ ਨਹੀਂ ਆ ਜੀ।
ਹਾਂਜੀ, ਇਹਦੇ ਥੱਲੇ ਆਂਦੇ ਵੀ 18-19 ਕਿਲੋ ਦੁੱਧ ਭਰ ਦਿੰਦੀ ਜੀ ਸੱਜਣ ਥੱਲੇ। ਬਾਕੀ ਵੇਖ ਲਓ ਵੀ ਸਾਫ ਸਫਾਈ ਜੀ ਆ।
ਲੈ ਜਾ,
ਉਹਨਾਂ ਕਦੀ ਘਰੋਂ ਨਹੀਂ ਕੱਢੀਆਂ ਕੁੜੀ ਹੋਣੀ ਨੂੰ ਜਾਚ ਨਹੀਂ ਤੁਰਨ ਦੀ ਆਉਂਦੀ,
ਰਹੀਆਂ ਜ਼ਿਆਦੀਆਂ ਅੰਦਰ ਹੀ।
ਅੰਦਰ ਹੀ ਰਹੀਆਂ ਨੇ ਉੱਥੇ ਵੱਜੀਆਂ ਇੱਕੋ ਥਾਂ ਤੇ।
ਤੇ ਆਹ ਜਿਹੜੀਆਂ ਰੱਸੀਆਂ ਪਿੱਛੋਂ ਜਿਹੜੀਆਂ ਆਈਆਂ ਵਾ,
ਅਸੀਂ ਨਹੀਂ ਜੇ ਕੱਖ ਪਾਇਆ, ਜੋ ਕੁਝ ਪਿੱਛੋਂ ਹੀ ਆਇਆ।
ਪਿੱਛੋਂ ਜਿਸ ਤਰ੍ਹਾਂ ਆਈਆਂ ਉਸ ਤਰ੍ਹਾਂ ਹੀ ਆ। ਚਲੋ ਬੰਦ ਆ ਫਿਰ ਇਹਨੂੰ। ਇਹਦੇ ਵੀ ਨਿੱਕੇ ਨਿੱਕੇ ਜਿਹੇ ਸਿੰਗ ਹੈਗੇ ਆ।
ਸਿੰਘ ਵੀਰ ਜੀ ਉਹਨਾਂ ਕੋਲ 14-15 ਗਾਈਆਂ ਨੇ ਜਿੰਨਾ ਕੋਲ ਲਈਆਂ ਨੇ, ਕਿਸੇ ਦੇ ਨਹੀਂ ਉਹਨਾਂ ਤੇ ਗਾਏ।
ਅੱਛਾ, ਸਾਰੀਆਂ ਦੇ ਹੀ ਹੈਗੇ ਆ।
ਉਹ ਆਂਦਾ ਵੀ ਸਾਡੀ ਮਾਤਾ ਆਂਦੀ ਆ ਵੀ ਨਹੀਂ ਇਹ ਕੰਮ ਨਾ ਕਰਿਆ ਕਰੋ, ਜੋ ਕੁਝ ਹੈਗਾ ਮਾਲਕ ਦਾ।
ਠੀਕ ਹੈ। ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ 20,000 ਚ ਮਾਨਤਾਨ ਕਰਦਾ ਇਹ ਥੋੜਾ।
ਅੱਛਾ, ਇਹਦਾ 20,000 ਚੋਂ ਕਰ ਦੋਗੇ ਮਾਨਤਾਨ।
ਦੁੱਧ 10 ਕਿਲੋ ਤੋਂ ਵੈੜ ਟੱਪ ਜੇਗੀ, ਪਰ 2-4 ਦਿਨ ਕੋਈ ਸਾਂਭੇਗਾ ਜੀ ਗੱਲ ਆ ਗਈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀਰ ਜੀ 2.5 ਮਹੀਨੇ ਦੀ ਚੱਕ ਪਾ ਜੇ, 6 ਕਿਲੋ ਦੁੱਧ ਜਿਹੜੇ ਥੱਲੇ
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਆ ਥਣ ਵੀ ਇਹਦੇ ਦੇਖ ਸਕਦੇ, ਇਹਦਾ ਵੀ ਥਣ ਜਿਹੜਾ ਚੰਗਾ ਆ। ਭੱਜਦੀਆਂ ਵਾ, ਡਰਦੀਆਂ।
ਰਹਿੰਦੀਆਂ ਸੀ ਉੱਥੇ ਅੰਦਰ ਹੀ ਸਾਰਾ ਦਿਨ ਵੱਜੀਆਂ, ਇੱਥੇ ਬਾਹਰ ਦਾ ਕਰਕੇ ਬੜਾ ਭੁੜਕਦੀਆਂ, ਕੱਚੀ ਦਾ ਕਰਕੇ ਭੁੜਕਦੀਆਂ।
ਕੱਚੀ ਜਗ੍ਹਾ ਵਾ, ਮਿੱਟੀ ਥੱਲੇ ਪੋਲੀ ਆ ਤੇ ਉਹਦਾ ਕਰਕੇ ਵੀ ਭੱਜਦੀਆਂ, ਖੁਸ਼ ਹੁੰਦੀਆਂ ਵਾ। ਬਾਕੀ ਇਹ ਆ ਵੀ ਚਲੋ ਕੱਦ ਕਾਠ ਇਹਦਾ ਵੀ ਚੰਗਾ ਆ। ਥੱਲੇ ਹਵਾਨਾ ਇਹਦਾ, ਇਹ ਵੀ ਜਿੱਦਣ ਸੱਜਰ ਤਿਆਰ ਹੋਊਗੀ ਤੇ ਚੰਗੀ ਤਿਆਰ ਹੋਣੀ ਆ। ਥੱਲੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ। ਆਹ ਦੇਖ ਸਕਦੇ ਜੀ।
ਆਂਦੀਆਂ ਕੁਛ ਨਹੀਂ ਗੀਆਂ, ਉਦਾਂ ਸਿਰਫ ਨਾ ਡਰਦੀਆਂ ਨੇ ਵੀ ਉੱਥੇ ਮਸ਼ੀਨ ਲਾ ਕੇ ਚੋ ਲੈਂਦੇ ਸੀ, ਇਹ ਨਹੀਂ ਵੀ ਜਾਂ ਛੱਟਣਾ ਨੇ ਛੜੱਪੇ ਛੜੁੱਪੇ ਮਾਰਦੀਆਂ ਨੇ, ਉਹ ਨਹੀਂ ਗੱਲ ਕੋਈ ਵੀ ਹੈਗੀ, ਸਿਰਫ ਡਰਦੀਆਂ ਨੇ।
ਠੀਕ ਹੈ। ਤੇ ਇਹ ਸੱਜਰ ਕਿੰਨੇ ਕੁ ਦੁੱਧ ਵਾਲੀ ਆ?
ਇਹਦੇ ਥੱਲੇ ਵੀ 15-16 ਕਿਲੋ ਆਂਦੇ ਚੋਇਆ ਜੇ। ਬਾਕੀ ਆਹ ਵੀਰ ਜੀ ਕਰੀ ਵਿਖਾਲ ਦੋ, ਆ ਜਦੋਂ ਬਿਮਾਰੀ ਨਹੀਂ ਡੰਗਰਾਂ ਨੂੰ ਪਈ, ਆਹ ਵੇਖੋ ਦਾਗ ਜੇ ਮਾੜੇ ਮਾੜੇ ਦਾਗ ਹੈਗੇ ਜੇ, ਬਾਕੀ ਇਹ ਆ ਵੀ ਹੈ ਕੁਛ ਨਹੀਂ ਵਿੱਚ ਇਹਦੇ।
ਨਿਸ਼ਾਨ ਜੇ ਹੈਗੇ ਪੁਰਾਣੇ ਹੀ। ਠੀਕ ਹੈ। ਤੇ ਮੁੱਲ ਫਿਰ ਇਹਦਾ?
ਹਾਂਜੀ। ਮੁੱਲ ਵੀਰ ਜੀ ਇਹਦਾ ਵੀ ਭਾਵੇਂ ਜਿੰਨਾ ਮਰਜ਼ੀ 35-40 ਕਰਾ ਲੇ, ਇਹ ਵੀ 30,000 ਦੀ ਦੇ ਦਾਂਗੇ।
ਅੱਛਾ, 30,000 ਦੀ ਦੇ ਦੇਣੀ।
ਤੇ ਜੇ ਕੋਈ ਜੋੜਾ ਲਏਗਾ ਤੇ 57,000 ਦਾ ਦੇ ਦਾਂਗੇ, 3,000 ਹੋਰ ਛੱਡ ਦਾਂਗੇ।
ਹਾਂਜੀ। ਅੱਛਾ, ਫਿਰ 57,000 ਦਾ। ਠੀਕ ਹੈ ਜੀ।
ਕੱਲੀ 30-30 ਹਜ਼ਾਰ ਦੀ ਭਾਵੇਂ ਕੋਈ ਇਹ ਲੈ ਲੇ, ਭਾਵੇਂ ਉਹ ਲੈ ਲੇ, ਤੇ ਦੋ ਜਿਹੜੇ <coughs> ਜੋੜਾ 57,000 ਦਾ।
ਠੀਕ ਹੈ। ਫਿਰ 28 29 ਦੇ ਹਿਸਾਬ ਨਾਲ ਹੋ ਜੂਗੀਆਂ।
ਹਾਂਜੀ।
ਤੇ ਆਹ ਮੱਝ ਜਿਹੜੀ ਜੀ,
ਇਹ ਮੱਝ ਦੀ ਵੀਰ ਜੀ ਆਹ ਕੱਟੀ ਜੇ 6 ਕਿਲੋ ਦੁੱਧ, ਜੇ ਕੋਈ 5.5 ਮੰਨ ਕੇ ਲੈ ਲੇ, 5 ਮੰਨ ਕੇ ਲੈ ਲੇ, ਆਹ ਕੱਟੀ ਵਿਖਾਲ ਦੋ, ਕੋਈ 2 ਮਹੀਨੇ ਦੀ ਲਾ ਲੇ, ਕੋਈ ਢਾਈਆਂ ਦੀ ਲਾ।
ਆਹ ਕੱਟੀ ਜੇ ਇਹਦੇ ਮਗਰ।
ਹਾਂਜੀ।
ਠੀਕ ਹੈ। ਤੇ ਇਹ ਜਿਹੜੀ ਆ, ਇਹ ਉਧਰੋਂ ਛਡਾਈ ਤੁਸੀਂ 2 ਨੰਬਰ 'ਚ?
ਇਹ ਵੀਰ ਜੀ ਛਡਾ ਕੇ ਲਿਆਂਦੀ ਜੀ ਉਹਨਾਂ ਕੋਲ ਕਿਸੇ ਨੇ, ਵੇਖ ਲਓ ਹਾਲ ਲੋਕਾਂ ਦਾ। ਆ 2 ਮਹੀਨਿਆਂ ਦੀ ਕੱਟੀ ਆ ਤੇ ਦੂਜੇ ਪਾਸੇ ਦੇਤੀ 2 ਨੰਬਰ 'ਚ,
2 ਨੰਬਰ 'ਚ ਆ ਵੇਲ ਮੱਝ ਦੇਤੀ ਕਿਸੇ ਨੇ ਇਸ ਤਰ੍ਹਾਂ ਦੀ।
ਸੱਜਰ ਮੱਝ ਦੇ ਹਿਸਾਬ ਨਾਲ ਜੀ।
ਠੀਕ ਅਜੇ। ਚਲੋ ਇਹ ਵੀ ਚਾਹ ਪਾਣੀ ਦਾ ਇਹਨੇ ਸਾਰੀ ਜਾਣਾ ਵਾ।
ਚਾਹ ਪਾਣੀ ਇਹਨੇ ਵੀਰ ਜੀ ਵਧੀਆ ਬਣਾਈ ਜਾਣਾ ਹੈ।
ਮਗਰ ਕੱਟੀ ਆ, ਮਿਲਦੀ ਕੱਟੀ ਤੇ ਹੀ ਆ।
ਕੱਟੀ ਵੀ ਨਾਲ ਹੀ ਵੇਖ ਲਓ, ਕੱਟੀ ਵੀ ਨਾਲ ਹੀ ਆ, ਦੋਵੇਂ ਭਾਵੇਂ 4 ਵਾਰੀ ਚਲੋ ਕੁਛ ਨਹੀਂ ਆਂਦੀ, ਕੱਟੀ ਵੀ ਨਾਲ ਹੀ ਦੇਤੀ ਜੀ।
ਅੱਛਾ, ਕੱਟੀ ਵੀ ਨਾਲ ਹੀ ਦੇਤੀ ਸੀ। ਕੱਟੀ ਤੇ ਦੋਵੇਂ ਮਾਵਾਂ ਧੀਆਂ ਇਕੱਠੀਆਂ ਦੇਤੀਆਂ 2 ਨੰਬਰ 'ਚ।
ਵੇਖ ਲਓ ਹਾਲ। ਦੁੱਧ ਵੀਰ ਜੀ ਵੱਧ ਜੂਗੀ ਇਹ ਵੀ ਸਾਂਭੇ ਸੁੰਭੇਗਾ ਤੇ ਕੋਈ।
ਸਾਂਭ ਨਹੀਂ ਕਿਸੇ ਨੇ ਕੀਤੀ, ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਚਲੋ ਗਰਮੀਆਂ ਸਾਰ ਦੂਗੀ ਸਾਰੀਆਂ।
ਹਾਂਜੀ। ਬਾਕੀ ਆ ਵੀ ਆ ਚੰਗੀ ਆ।
ਇਹਦਾ ਵੀ ਜਿਸ ਤਰ੍ਹਾਂ ਪਿੱਛੋਂ ਆਈ ਆ, ਨੱਥ ਵੀ ਇਹਦੀ ਕਾਫੀ ਮੋਟੀ ਪਾਈ ਆ ਕਿਸੇ ਨੇ। ਜਾ ਕੇ ਚਲੋ ਕੋਈ ਇਹਦੀ ਨੱਥ ਕੱਢ ਕੇ ਝੁੱਬ ਝੁੱਬੂ ਪਾ ਦੂਗਾ ਤੇ ਚਲੋ ਸਾਹ ਆਵੇ ਮਾਸਾ ਇਹਨੂੰ।
ਇਹ ਗੱਡੀ ਤੇ ਲੱਦੀ ਲਵਾਈ ਜੇ ਹਿਸਾਬ ਨਾਲ ਉਹਨਾਂ ਕੋਲ, ਦੂਜੇ ਪਾਸੇ ਵਾਲਾ ਕੋਲ ਗੱਡੀ ਤੇ ਲੱਦ ਲਈ।
ਅੱਛਾ ਜੀ। ਅੱਛਾ,
ਇਹਦੀ ਵਧੀ ਸੀ, ਆਂਦੇ ਵੀ ਵਧੀ ਦਾ ਢੋ ਆ, ਤੇ ਵਧੀ ਦਾ ਕਰਕੇ ਇਹਦੀ ਵਿਚਾਰੀ ਦੀ ਜਾਨ ਬਚ ਗਈ ਜੇ।
ਠੀਕ ਆ। ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਮੁੱਲ ਜਿਹੜਾ ਇਹਦਾ ਕੋਈ ਆਪਾਂ ਮੁਨਾਫਾ ਨਹੀਂ ਲੈਣਾ, ਇਹਦੀ ਜਾਨ ਹੀ ਬਚਾਈ ਆ।
ਅੱਛਾ,
45,000 ਜੇ ਘਰ ਪਈ ਹੈ ਤੇ 45,000 ਦੀ ਦੇਣੀ ਆ। ਉਹ ਵੀਰ ਫੋਨ ਲਾਵੇ ਜਿਹਨੇ ਲੈਣੀ ਆ, ਕੋਈ ਪੱਕਾ ਹੀ ਮੁੱਲ ਜੇ ਇਹਦਾ, ਕੋਈ ਇਹਦੇ ਵਿੱਚ ਛੋਟ 150 ਹੋਣੀ ਜੇ ਇਹਦੇ 'ਚ ਆਹੋ।
ਇਹ ਬਿਲਕੁਲ ਇਹ ਆ ਵੀ ਪੱਕਾ ਮੁੱਲ ਆ, ਛੋੜ ਛਾੜ ਸਾਰਾ ਕੁਝ ਵਿੱਚ ਹੀ ਆ ਗਿਆ ਵਾ।
ਤੇ ਉਹ ਵੀਰ ਫੋਨ ਲਾਵੇ ਜਿਹਨੇ ਲੈਣੀ ਆ, ਕੋਈ ਟਾਈਮ ਪਾਸ ਵਾਲਾ ਟਾਈਮ ਨਾ ਖਰਾਬ ਕਰੇ।
ਠੀਕ ਆ, ਠੀਕ ਹੈ, 45,000 ਦੇ।
ਹਾਂਜੀ। ਬਾਕੀ ਸੂਈਆਂ ਸਵਾਈਆਂ ਨੇ ਆਪਣੀਆਂ, ਚੋ ਕੇ ਖੜੋ, ਗੱਭਣਾ ਚੈੱਕ ਕਰਾ ਕੇ ਖੜੋ। 1-2 ਦਿਨਾਂ ਦੀ ਸਾਡੀ ਗਰੰਟੀ ਆ, ਕੋਈ ਜ਼ਿਆਦਾ ਟਾਈਮ ਦੀ ਗਰੰਟੀ ਨਹੀਂ ਹੈਗੀ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਚਲੋ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ।
ਹਾਂਜੀ।